ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜਿੱਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ 8 ਐਨੀਮਲ ਤੁਹਾਡੇ ਲਈ ਲੈ ਕੇ ਆਏ ਆ। ਅੱਠੇ ਗੱਭਣ ਆ ਜੀ?
ਅੱਠੇ ਗੱਭਣਾਂ, ਤਿਆਰ ਵਹਿੜਾਂ ਜਮਾਂ।
ਠੀਕ ਆ ਜੀ। ਅੱਠੇ ਗੱਭਣਾਂ, ਬਸ ਇੱਕ ਦੋ ਦਿਨ ਕੱਚੀਆਂ ਜਾਂ ਬਿਲਕੁਲ ਤਿਆਰ ਨੇ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂ। ਅੱਜ ਬਾਈ ਨੇ ਹਰੇਕ ਪ੍ਰਕਾਰ ਦਾ ਪੀਸ ਲੈ ਕੇ ਆਂਦਾ, ਜਰਸੀ, HF, cross ਅੰਗ, ਛੋਟੇ ਤੋਂ ਲੈ ਕੇ ਉੱਚੇ ਮੁੱਲ ਤੱਕ ਸਾਰੇ ਨਗ ਤੁਹਾਨੂੰ ਮਿਲਣਗੇ। ਡਿਟੇਲ ਪ੍ਰੋਪਰ
ਜਰਸੀਆਂ ਦਾ ਦੋ ਤੋਹਫੇ ਹੀ ਆ।
ਤੋਹਫਾ ਹੀ ਹੈ ਜੀ।
ਪਹਿਲਾਂ ਵਿਖਾ ਦਈਏ ਕਿ ਬਾਅਦ ਚ ਵਿਖਾ ਦਈਏ?
ਨਹੀਂ, ਆਪਾਂ ਪਹਿਲਾਂ HF ਤੋਂ ਸ਼ੁਰੂ ਕਰਦੇ, ਕਿਉਂਕਿ ਇੱਕ ਨੰਬਰ HF ਤੋਂ, ਫਿਰ ਜਰਸੀਆਂ ਦਿਖਾ ਦਾਂਗੇ, ਫਿਰ ਕ੍ਰੋਸ ਅੰਗ ਦਿਖਾ ਦਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਗੁਰਦਿੱਤ ਸਿੰਘ ਆ, ਪਿੰਡ ਚੜਿੱਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
8901755663।
ਠੀਕ ਆ ਬਾਈ। ਇੱਕ ਨੰਬਰ ਬਾਈ HF ਤੋਂ ਸ਼ੁਰੂ ਕਰ ਜੀ, ਬਰੀਡ ਚੈੱਕ ਕਰੋ ਜੀ ਪਹਿਲਾਂ ਤੁਸੀਂ।
ਇਹ ਦੂਜਾ ਸੂਆ, ਰੀਨਲ 6 ਦੰਦ ਵੱਛੀ ਆ।
ਦੂਜਾ ਸੂਆ, ਮੂੰਹ ਤੋਂ ਛੇ ਦੰਦ।
ਹਾਂ, ਰੀਨਲ 6 ਦੰਦ ਵੱਛੀ।
ਠੀਕ ਆ ਬਾਈ, ਦਿਨ ਕਿੰਨੇ ਲੈਂਦੀ ਆ ਜੀ?
ਦਿਨ ਸਿਰਫ ਇਹਦੇ 7 ਪਏ ਆ।
ਠੀਕ ਆ ਬਾਈ, ਪਿਛਲੇ ਸੂਏ ਕੀ ਰਿਕਾਰਡ ਆ ਜੀ?
ਹਾਂ, ਦੁੱਧ ਦਾ ਰਿਕਾਰਡ 22 ਲੀਟਰ ਦਾ। ਵੱਡੀ ਵਹਿੜ ਆ, ਛੋਟੀ ਜੀ ਵਹਿੜ ਨਹੀਂ ਗੀ, ਐ ਨਾ ਵੀ ਕੋਈ ਛੋਟੀ ਜੀ ਸਮਝ ਲੈ।
ਸਹੀ ਗੱਲ ਹੈ ਜੀ। ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ। ਕੋਈ ਸੀਮਨ ਰਿਕਾਰਡ ਹੈਗਾ ਬਾਈ?
ਸੀਮਨ ਰਿਕਾਰਡ ਬਈ ਇਹਦੇ HF ਦਾ ਹੀ ਲੱਗਾ ਵਾ, ਸਰਕਾਰੀ ਸੀਮਨ ਲੱਗਾ ਵਾ।
ਠੀਕ ਹੈ ਜੀ, ਸਰਕਾਰੀ ਸੀਮਨ HF ਦਾ ਲੱਗਿਆ।
ਹਾਂ ਹਾਂ,
ਤੋਰ ਕੇ ਦਿਖਾ ਦੀ ਵੀਰੇ ਨਾਲ ਦੀ ਨਾਲ ਵੀਰੇ, ਤੋਰੀ ਚੱਲੀ ਇੱਧਰ ਨੂੰ ਤੋਰ ਲਈ, ਲੰਮਾ ਗੇਟ ਵੱਲ ਨੂੰ। ਸੂਆ ਦੂਜਾ, ਦਿਨ ਡੇਟ ਮੁਤਾਬਕ 7 ਪਏ ਆ ਜੀ। ਜਿਹੜੇ ਦਿਨ
ਬਹੁਤ ਸਾਫ ਸੁਥਰੀ ਵੱਛੀ ਆ, ਪੱਧਰ ਵੱਛੀ, ਸਾਹਮਣੇ ਪਲੇਨ ਆਏ ਨੇ, ਕੋਈ ਢੂਈ ਚੱਕੂ।
ਚੱਲ ਕੋਈ ਇੱਧਰ ਨੂੰ ਲਿਆ ਵੀਰੇ, ਥੋੜਾ ਜਿਹਾ ਨਾ ਉਧਰ ਨੂੰ ਪਸ਼ੂ ਭੱਜਦਾ, ਇੱਧਰ ਨੂੰ ਲਿਆ ਵੀਰੇ।
ਵੱਛੀ ਜਾਨ ਵਾਲੀ ਕਰਕੇ ਖੈਦੀ ਆ।
ਬਾਕੀ ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ, ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਹੋਏ ਆ, ਹੱਥੀ ਚਵਾਈ ਵਾਲਾ।
ਇਧਰ ਨੂੰ ਡਰਦੀਆਂ, ਐ ਨੂੰ ਤੋਰ ਦੇ ਬਾਈ,
ਚੱਲ ਇੱਧਰ ਨੂੰ ਲੈ ਚੱਲ ਬਾਈ, ਥੋੜਾ ਜਿਹਾ ਡਰਦੇ ਆ।
ਐ ਨੂੰ 20 ਤੋਂ ਡਰਦੀਆਂ, ਟਰੈਕਟਰ ਟੂਟਰ ਆਉਂਦੇ ਆ, ਐ ਨੂੰ ਲੈ ਚੱਲ।
ਠੀਕ ਆ ਬਾਈ, ਇੱਧਰ ਨੂੰ ਲੈ ਚੱਲ। ਦਿਨ 7 ਪਏ ਆ, 22 ਕਿਲੋ ਪਿਛਲੇ ਸੂਏ ਦਾ ਰਿਕਾਰਡ ਆ ਜੀ। ਐਕਟੀਆਰ ਬਾਈ ਦੱਸਦਾ ਕਿ 8 ਦਾ ਪਲੱਸ ਦੇਣ ਦਾ ਜੀ।
ਹੁਣ ਵਿਖਾ ਭਰਾ, ਲੰਮੇ ਹੁਣ ਲੰਮੇ ਤੁਰਦੀ ਵਿਖਾ।
ਬਾਕੀ ਸੇਵਾ ਦਾ, ਤਿਆਰੀ ਕਰਮ ਵਾਲੀ ਬਹੁਤ ਚੰਗੀ ਕਰਦੀ ਹੁੰਦੀ ਆ। ਆਪਾਂ ਤੁਹਾਨੂੰ ਨੇੜੇ ਤੋਂ ਵੀ ਹਵਾਨਾ ਚੈੱਕ ਕਰਾ ਦਿੰਦੇ ਆ। ਬਾਲਟਨਾਂ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਬਾਲਟਨਾਂ ਕਰਮ ਵਾਲੀ ਨੇ ਕੱਢ ਕੇ ਸੂਈ ਜੀ। ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ, ਥਣਾਂ ਦੀ ਡੰਨ ਆ ਜੀ।
ਉਹਨਾਂ ਦੀ ਗਾਰੰਟੀ ਆ ਬਾਈ,
ਠੀਕ ਆ ਜੀ, ਥਣਾਂ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ। ਝੋਲ ਹਵਾਨੇ 'ਚ ਬਹੁਤ ਪਈ ਆ ਜੀ, ਸਾਰੀਆਂ ਬਾਲਟਨਾਂ ਕਰਮ ਵਾਲੀ ਨੇ ਕੱਢ ਲੈਣੀਆਂ ਜੀ।
ਮੋੜ ਲਾ।
ਥਣ ਇਹ ਜਿਹਾ ਮੱਝਾਂ ਵਰਗਾ ਕਿਤੇ ਹੀ ਮਿਲਦਾ ਜੀ, ਪੂਰਾ ਹੱਥੀ ਚਵਾਈ ਵਾਲਾ ਥਣ ਆ, ਕੋਈ ਆਏ ਨਹੀਂ ਛੋਟਾ ਨਹੀਂ। ਲੈ ਚੱਲੀ ਵੀਰੇ ਉਧਰ ਨੂੰ। ਡਿਮਾਂਡ ਫਿਰ ਵੀਰੇ ਇਹਦੀ ਜਾਇਜ਼ ਜਮਾਂ ਲੈਣ ਦੇਣ ਜੇ ਵਾਲੀ ਜੀ।
ਇਹਦਾ ਮੁੱਲ 62,000 ਆ ਵੀਰੇ, ਹਾਂ ਨਾ ਦੇਣੀ 57,000 ਦੀ ਆ ਵੈੜ।
ਠੀਕ ਆ ਜੀ, ਮੁੱਲ ਕਰਾਉਣ ਨੂੰ ਬਾਈ ਕਹਿੰਦਾ 62,000 ਆ ਜੀ, ਯੈਸ ਨੋ 57,000 ਰੁਪਈਆ। ਜਿਹਨੂੰ ਜਚੂਗੀ ਕਨੈਕਟ ਬਾਈ ਨਾਲ ਕਰ ਸਕਦੇ ਆ ਜੀ।
ਐ ਲੈ
ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ। 2 ਨੰਬਰ ਵੀਰੇ, ਇਹਦੀ ਕੀ ਡਿਟੇਲ ਆ ਜੀ?
ਇਹ ਬਈ ਕ੍ਰੋਸ ਆ ਗਈ ਵੈੜ, ਪਹਿਲਾ ਸੂਆ ਹੈ।
ਦੰਦੋ ਜੀ?
ਦੰਦੋਂ ਚਾਰ ਦੰਦ ਆ।
ਠੀਕ ਆ ਬਾਈ, ਦਿਨ ਕਿੰਨੇ ਲੈਂਦੀ ਆ ਜੀ?
ਦਿਨ ਤਿਆਰ ਆ ਬਸ।
ਤਿਆਰੀਆਂ 'ਚ ਹੀ ਆ, ਹੋ ਸਕਦਾ ਆਥਣ ਨੂੰ ਸੂਪੇ ਜਾਂ ਕੱਲ ਨੂੰ ਸੂਪੇ।
ਹਾਂ ਹਾਂ ਹਾਂ, ਸੀਲ ਸਾਊ ਫੁੱਲ ਆ।
ਠੀਕ ਆ, ਕਿੰਨਾ ਕੁ ਬਾਜੂ ਬਾਈ ਦੁੱਧ?
ਦੁੱਧ ਬਈ ਪਹਿਲੇ ਸੂਏ 15-16 ਲੀਟਰ ਚਵਾ ਜੂ ਵੱਛੀ, ਚੰਗੀ ਲੇਵੇ ਵਾਲੀ ਵੱਛੀ ਆ, ਕੱਦ ਵਾਲੀ ਆ।
ਠੀਕ ਆ ਜੀ, ਝੋਲ ਬਹੁਤ ਪਈ ਆ ਹਵਾਨੇ 'ਚ, ਤੋਰ ਕੇ ਦਿਖਾ ਦੀ ਵੀਰੇ।
ਤੋਰ ਦੇ, ਐਂ ਤੋਰ ਦੇ।
ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਚੈੱਕ ਕਰ ਸਕਦੇ ਹੋ ਜੀ ਤੁਸੀਂ ਬੈਕ ਸਾਈਡ ਤੋਂ।
ਇੱਧਰ ਹੀ ਲੈ ਚੱਲ ਬਈ,
ਇੱਧਰ ਨੂੰ ਲੈ ਚੱਲ ਬਾਈ। ਬਾਕੀ ਹਵਾਨਾ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦੇ, ਫਰੰਟ ਸਾਈਡ ਤੋਂ ਵੀ ਚੈੱਕ ਕਰ ਲਓ। ਤਿਆਰੀਆਂ 'ਚ ਹੀ ਆ, ਬਾਈ ਕਹਿੰਦਾ ਹੋ ਸਕਦਾ ਸ਼ਾਮ ਤੀਕਰ ਸੂਪੇ ਜਾਂ ਕੱਲ ਤੀਕਰ ਸੂਪੇ, ਬਸ ਵੱਧ ਤੋਂ ਵੱਧ ਇੱਕ ਅੱਧਾ ਹੀ ਦਿਨ ਲਊਗੀ।
ਮੋੜ ਲਿਆ।
ਦੁੱਧ ਪਾ ਜੂਗੀ 15-16 ਕਿਲੋ, ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਆਪਦਾ ਵੱਧ ਚੋਲੂਗਾ ਜੀ।
ਬਣ ਚੰਗੀ
ਇਹਦੀ ਕੀ ਡਿਮਾਂਡ ਰਹਿਣ ਵਾਲੀ ਵੀਰੇ?
ਇਹ ਹਾਂ ਨਾ 36,500 ਦੀ ਦੇ ਦਾਂਗੇ, ਜੋੜੇ 'ਚ ਪੂਰਾ ਵੱਧ ਛੋੜ ਛੱਪਾ ਕਰ ਦਾਂਗੇ।
ਜੇ ਜੋੜਾ ਲੈ ਜੇ ਕੋਈ? ਠੀਕ ਆ ਜੀ, 36,500 ਰੁਪਈਆ ਇਹਦੀ ਡਿਮਾਂਡ ਆ ਜੀ। ਬਾਕੀ ਇੱਧਰ ਹੀ ਆ ਜੀ ਬਾਈ, ਉਹਦੇ ਚੋਂ ਲੈਸ ਹੋ ਜਾਊਗਾ। ਦੋ ਤੋਹਫਾ ਜੀ ਜਰਸੀਆਂ, ਡਿਮਾਂਡ ਵੀ ਵੀਰੇ ਜਰਸੀਆਂ ਦੀ ਬਹੁਤ, ਫੋਨ ਵੀ ਬਹੁਤ ਆਉਂਦੇ ਹੋਣਗੇ ਬਾਈ ਸਾਨੂੰ ਜਰਸੀਆਂ ਲਿਆ ਕੇ ਦਿਓ ਜੀ।
ਮੈਂ ਕਹਿੰਦਾ ਵੀ ਜਿੰਨੇ ਮੰਗਿਆ ਗਾਂ ਦੇ ਉਨੇ ਰੁਪਈਏ ਦਿੱਤੇ, ਯਕੀਨ ਮੰਨੀ ਤੂੰ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ।
ਤਿੰਨ ਘਰ ਉੱਤੇ ਆ ਗਏ ਆ, ਬਸ ਲੈ ਵਾਲੀ ਛੱਡੀ ਨੀ ਵੱਛੀ। ਉਹ ਵੱਛੀ ਵੀ ਇੱਕ ਚੀਜ਼ ਹੀ ਆ।
ਕੁਆਲਿਟੀ ਚੈੱਕ ਕਰੋ, ਲੈ ਚੱਲੀ ਵੀਰੇ, ਲੰਮਾ ਲੈ ਚੱਲੀ ਤੁਹਾਨੂੰ ਬਲਦ ਵਾਲੀ ਸਾਈਡ ਨੂੰ।
ਹੌਲੀ ਤੋਰੀ ਗਾ ਨੇ, ਹੌਲੀ ਤੋਰੀ।
ਠੀਕ ਆ ਜੀ, ਸੂਆ ਬਾਈ ਕਿੰਨਵਾਂ?
ਸੂਆ ਵੀਰੇ ਰੀਜਨਲ ਦੂਜਾ, ਡਾਲੇ ਪਿੰਡ ਤੋਂ ਵੱਛੀ ਲਈ ਵੀ ਆ। ਰੋਕ ਲਾ, ਰੋਕ ਲਾ।
ਠੀਕ ਆ ਬਾਈ, ਕੀ ਰਿਕਾਰਡ ਆ ਜੀ ਇਹਦਾ ਦੁੱਧ ਦਾ?
ਦੁੱਧ ਵੀਰੇ 19 ਲੀਟਰ ਪਲੂਨ ਨੇ ਦਿੱਤਾ ਵੱਛੀ ਨੇ।
ਠੀਕ ਆ, ਝੋਲ ਬਹੁਤ ਪਈ ਆ, ਥਣ ਪੂਰਾ ਟੌਪ ਦਾ ਲੱਗਿਆ ਵਾ, ਨੇੜੇ ਤੋਂ ਚੈੱਕ ਕਰਾ ਦਿੰਦੇ।
ਹਾਂ
ਮੋੜ ਲਾ ਵੀਰੇ ਇੱਧਰ ਨੂੰ, ਚਾਰ ਹੀ ਥਣ, ਕੋਟ ਛਾਂਕ ਇਹਦੇ ਵੀ ਨੀ ਥਣਾਂ ਦੀ ਡਨ ਹੋਊ ਵੀਰੇ।
ਬਸ ਛੱਡੀ, ਥਣਾ ਦੀ ਓਕੇ ਆ ਬਈ।
ਠੀਕ ਹੈ ਜੀ, ਠੀਕ ਹੈ ਜੀ, ਫੇਸ ਕੁਆਲਿਟੀ ਚੈੱਕ ਕਰੋ ਜੀ।
ਆ ਮੂੰਹ ਵਿਖਾ ਦੇ ਬੈਠ ਦਾ।
ਬਰੀਡ ਵਾਈਜ਼ ਕਰਮ ਵਾਲੀ ਪੂਰੀ ਚੰਗੀ ਆ। ਦਿਨ ਕਿੰਨੇ ਲੈ ਜੂ ਬਈ ਹਜੇ?
ਦਿਨ ਹਜੇ 7 ਪਏ ਆ।
ਠੀਕ ਹੈ ਜੀ, ਹਫਤੇ ਦੀ ਕੱਚੀ ਆ ਜੀ। ਦਿਨ ਹੁੰਦੇ ਜਿਹੜੇ ਕਈ ਵਾਰ ਇੱਕ ਦੋ ਦਿਨ ਪਸ਼ੂ ਕਰਮ ਵਾਲਾ ਉੱਪਰ ਵੀ ਲੈ ਜਾਂਦਾ ਜੀ, ਜਾਂ ਕਈ ਵਾਰ ਪਹਿਲਾਂ ਵੀ ਸੂ ਪੈਂਦਾ ਜੀ।
ਹੌਲੀ ਹੌਲੀ ਹੌਲੀ, ਇੱਕ ਮਿੰਟ, ਦੂਜੀ ਦੂਜੀ ਖੋਲ, ਦੂਜੀ ਖੋਲ।
19 ਲੀਟਰ ਪਿਛਲੇ ਸੂਏ ਦਾ ਰਿਕਾਰਡ ਆ, ਬਾਕੀ ਸੇਵਾ ਦੇ ਸਿਰ ਤੇ ਆ।
ਵੱਡੀ ਜਰਸੀ ਆ ਬਈ, ਐ ਛੋਟੀ ਨਾ ਸਮਝ ਲੈ ਕੋਈ।
ਸਹੀ ਗੱਲ, ਕੋਈ ਹਾਈਟ 'ਚ ਛੋਟੀ ਨਾ, ਜਿਹੜੀਆਂ ਉਹ ਥੋੜੀਆਂ ਛੋਟੀਆਂ ਹੁੰਦੀਆਂ ਉਦਾਂ ਦੀ ਨਾ ਕੋਈ ਵੀਰੇ ਸਮਝ ਲੈ। ਹਾਈਟ ਚੰਗੀ ਆ ਜੀ, ਜਰਸੀ ਦੇ ਮੁਕਾਬਲੇ ਸਹੀ ਆ।
ਥਣ ਬਹੁਤ ਚੰਗਾ, ਥਣ ਨੇੜੇ ਹੋ ਕੇ ਵਿਖਾ ਪੈਂਦੇ।
ਲਓ ਜੀ ਚੈੱਕ ਕਰੋ ਥਣ, ਐਨ ਹੱਥੀ ਚਵਾਈ ਵਾਲਾ ਬਈ, ਐ ਨੀ ਬਈ ਕੋਈ ਜੁੜਦਾ ਨੀ ਭਿੜਦਾ ਨੀਗਾ, ਇੱਕ ਨੰਬਰ ਆ।
ਹਾਂ ਹਾਂ, ਪਿੱਛੋਂ ਲੇਵੇ ਦੀ ਬਣਤਰ ਤੇ ਉੱਤੋਂ ਗਾਂ ਦੇ ਬੋਡੀ ਸਟਰਕਚਰ ਬਹੁਤ ਸੋਹਣਾ।
ਬਾਕੀ ਝੋਲ ਬਹੁਤ ਪਈ ਆ ਹਵਾਨੇ 'ਚ, ਚੈੱਕ ਕਰ ਸਕਦੇ ਹੋ। ਇਹਦੀ ਕੀ ਡਿਮਾਂਡ ਰਹਿਣ ਵਾਲੀ ਵੀਰੇ?
ਮੁੱਲ ਇਹਦਾ ਹਾਂ ਨਾ ਜਿਹੜੀ ਦੇਣੀ ਆ ਰੁਪਈਏ ਜੇਬ 'ਚ ਪਾਉਣੇ, 53,500 ਦੀ ਦੇਣੀ। ਹਾਂ, ਮੁੱਲ ਇਹਦਾ ਵੀ 60 ਆ।
53,500 ਦੀ। ਠੀਕ ਹੈ ਜੀ, 53,500 ਦੀ ਬਾਈ ਕਹਿੰਦਾ ਦੇ ਦਾਂਗੇ ਵੈੜ, ਮੁੱਲ 60,000 ਰੁਪਿਆ।
ਉਹਦਾ ਮੂੰਹ ਮੱਥਾ ਵਿਖਾ ਵੱਛੀ।
ਇਹਦੀ ਕੀ ਡਿਮਾਂਡ ਆ ਵੀਰੇ?
ਇਹ ਚਾਰ ਦੰਦ, ਦੂਜਾ ਸੂਆ।
ਮੂੰਹ ਤੋਂ ਚਾਰ ਦੰਦ, ਸੂਆ ਦੂਜਾ, ਦਿਨ ਕਿੰਨੇ ਲੈਂਦੀ ਹੈ?
ਹਾਂ, ਦਿਨ 6-7 ਪਏ ਆ ਹਜੇ।
ਲੈ ਚੱਲੀ ਵੀਰੇ। ਠੀਕ ਆ, ਇਹਦੇ 'ਚ ਇਹ ਥੋੜੇ ਜਿਹੇ ਗੂੜੇ ਕਲਰ 'ਚ ਆ ਜਾਂਦੀ ਆ, ਇਹ ਵਾਈਟ 'ਚ ਆ ਜਾਂਦੀ ਆ।
ਹਾਂ, ਇਹ ਫਿੱਕੇ ਚ ਲੇਵਾ ਵਿਖਾ ਇਹਦਾ,
ਬਾਕੀ ਸ਼ਾਈਨਿੰਗ ਵਾਲੀ ਸਕਿਨ ਆ, ਸੋਹਣਾ ਗੁਲਾਬੀ ਹਵਾਨਾ, ਨੇੜੇ ਤੋਂ ਆਪਾਂ ਚੈੱਕ ਕਰਾ ਦਿੰਨੇ ਆ ਜੀ। ਥਣ ਇਹਦਾ ਵੀ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਆ ਜੀ। ਹਵਾਨਾ ਚੈੱਕ ਕਰੋ, ਬੈਕ ਸਾਈਡ ਨੂੰ ਵੀ ਧੱਕ ਚੰਗੀ ਆ, ਅੱਗੇ ਨੂੰ ਵੀ ਪੂਰੀ ਚੰਗੀ ਆ ਜੀ।
ਮੂੰਹ ਵਿਖਾ ਬੈਠ ਦਾ, ਮੂੰਹ ਵਿਖਾ।
ਫੇਸ ਕੁਆਲਿਟੀ ਸੋਹਣੀ ਆ, ਦੇਖ ਸਕਦੇ ਹੋ ਤੁਸੀਂ। ਬਾਕੀ ਵਜਨ ਇਹਦਾ ਵੀ ਚੰਗਾ। ਕਿੰਨਾ ਕੁ ਬਾਜੂ ਵੀਰੇ ਦੁੱਧ?
ਲੈ ਚਲ।
ਲੈ ਚੱਲੀ ਵੀਰੇ ਉਧਰ ਨੂੰ।
ਦੁੱਧ ਵੀਰੇ ਇਹਦਾ ਪਲੂਨ ਦਾ ਦੱਸਿਆ 15-16 ਲੀਟਰ, ਹੁਣ ਗਾਂ ਅਗਲੇ ਦੀ ਸੇਵਾ ਹੈ।
ਠੀਕ ਆ ਜੀ, ਠੀਕ ਆ ਜੀ। ਗਾਂ ਅਗਲੇ ਦੀ ਸੇਵਾ, ਜਾਣੀ ਇੰਨਾ ਦਾ ਦੇਣ ਦਾ ਹੱਕ ਹੀ ਆ, ਅੱਗੇ ਜੇ ਕੋਈ ਸੇਵਾ ਕਰ ਲੂ ਤਾਂ ਵੱਧ ਲੈ ਲੂਗਾ ਜੀ।
ਹਾਂ, ਲੇਵਾ ਬਹੁਤ ਆ ਗਾਂ ਦਾ, ਲੇਵਾ ਬਹੁਤ।
ਇਹਦੀ ਕੀ ਡਿਮਾਂਡ ਰਹਿਣ ਵਾਲੀ ਵੀਰੇ?
ਇਹਦਾ ਜਿਸ ਨੂੰ ਮੁੱਲ ਹੋਣਾ ਪੈਂਦਾ, ਕੋਈ ਛੋੜ ਛੱਪੇ ਵਾਲਾ ਕੰਮ ਹੋਣਾ, ਕੋਈ ਐ ਨਾ ਅਗਲਾ ਕਹਦੇ ਵੀ 2000 ਘੱਟ ਜੂ, 1500 ਘੱਟ ਜੂ। ਇਹ 46,500 ਦੀ ਗਾਂ ਦੇਣੀ ਆ।
ਠੀਕ ਆ ਜੀ। ਅੱਜ ਠੀਕ ਆ ਜੀ।
ਹਾਂ, ਮੁੱਲ ਨਹੀਂ।
46,500 ਦੀ ਬਾਈ ਕਹਿੰਦਾ ਵੈੜ ਦੇਣੀ ਆ, ਜਾਇਜ਼ ਡਿਮਾਂਡ ਆ ਜੀ।
ਹਾਂ ਹਾਂ,
15-16 ਕਿਲੋ ਹੱਕ ਵੀ ਆ ਪਾਉਣ ਦਾ। ਇੱਕ ਤਾਂ ਗੁਲਾਬੀ ਦੀ ਹਵਾਨੇ ਦੀ ਬਾਂਤਰ ਚੈੱਕ ਕਰੋ, ਸੋਹਣਾ ਗੁਲਾਬੀ ਸੋਹਣਾ ਥਣ, ਕੱਲਾ ਕੱਲਾ ਨਿਖੜਵਾ। ਮੁੱਲ ਰੇਟ ਜਮਾ ਹੀ ਜਾਇਜ਼ ਨੇ ਜੀ। ਬਾਕੀ ਚਾਰ ਐਨੀਮਲ ਤੁਹਾਨੂੰ ਦਿਖਾਈ ਦਿੱਤੇ ਆ। ਫਿਰ ਕੁਛ ਬਾਈ ਕ੍ਰੋਸ ਅੰਗ ਵੀ ਲੈ ਕੇ ਆਇਆ, ਕਿਉਂਕਿ ਕਈਆਂ ਵੀਰਾਂ ਦੀ ਡਿਮਾਂਡ ਹੁੰਦੀ ਆ ਕ੍ਰੋਸ ਦੀ ਜੀ। ਡਿਟੇਲ ਪ੍ਰੋਪਰ ਇਹਦੀ ਵੀ ਲੈ ਦਿੰਦੇ ਆ। ਅੱਗੇ ਵੀਰੇ ਇਹ 5 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਦੂਜਾ ਸੂਆ ਸੂੰਦੀ ਆ ਬਾਈ।
ਠੀਕ ਆ ਜੀ,
ਇਹ ਵੱਡੇ ਪਿੰਡੋਂ ਲਈ ਆ, ਚੜਿੱਕ ਆਪਣਾ ਕੋਠੇ ਆ।
ਠੀਕ ਆ ਬਾਈ।
ਹਾਂ,
ਚੈੱਕ ਕਰੋ, ਸ਼ਾਈਨਿੰਗ ਵਾਲੀ ਸਕਿਨ, ਅੰਗ ਕ੍ਰੋਸ ਆ ਤੇ ਹਵਾਨਾ ਪੂਰਾ HF ਜਿੱਦਾਂ ਤੱਕ ਵੱਡੀਆਂ HF ਜਿੱਦਾਂ ਤਿਆਰ ਕਰੀ ਫਿਰਦੀ ਆ। ਦਿਨ ਕਿੰਨੇ ਲੈਂਦੀ ਆ ਬਾਈ?
ਇਹਦੇ 5 ਦਿਨ ਪਏ, 20 ਕਿਲੋ ਦੁੱਧ ਦੀ ਗਾਰੰਟੀ ਦੇ ਦਿੱਤੀ ਆ ਆਪਾਂ ਨੂੰ ਬੰਦਿਆਂ ਨੇ। ਆਪਣਾ ਪਿੰਡ ਕੋਠੇ ਚੜਿੱਕ ਦੇ ਆ, ਚੜਿੱਕ ਤੋਂ ਲਈ ਆ।
ਹਾਂ, ਵੱਡੇ ਜਿਹੜਾ ਪਿੰਡ ਤੋਂ ਲਈ ਆ।
ਹਾਂ ਹਾਂ,
ਠੀਕ ਹੈ, ਜਿਹੜਾ ਇੱਕ ਤੋਂ ਲਈ ਆ, ਬਾਈ ਦਾ ਘਰ ਕੋਠਿਆਂ 'ਚ ਰਹਿ ਜਾਂਦਾ ਜੀ। ਬਾਕੀ ਕੁਆਲਿਟੀ ਵਾਈਜ਼ ਪੂਰੀ ਚੰਗੀ ਹੈ, ਸ਼ਾਈਨਿੰਗ ਚੈੱਕ ਕਰੋ ਜੀ, ਪੂਰੀ ਸ਼ਾਈਨਿੰਗ ਵਾਲੀ ਸਕਿਨ ਆ ਜੀ।
ਮੈਂ ਕਹਿੰਦਾ ਵੱਛੀ ਦੀ ਬੂਥੀ ਬਈ ਕੀ ਚੀਜ਼ ਲੱਗੀ ਆ,
ਵਜਨ ਵੀ ਚੰਗਾ ਜੀ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ। ਹਵਾਨੇ ਦੀ ਤੱਕ ਅੱਗੇ ਨੂੰ ਵੀ ਬਹੁਤ ਆ ਤੇ ਬੈਕ ਸਾਈਡ ਨੂੰ ਵੀ ਬਹੁਤ ਆ। ਦਿਨ ਹਜੇ ਲੈ ਜੂਗੀ ਜੀ। 20 ਕਿਲੋ ਦੀ ਲੈ ਚੱਲੀ ਵੀਰੇ, 20 ਕਿਲੋ ਦੀ ਗਾਰੰਟੀ ਤੇ ਆਈ ਆ। ਐਤਕੀ ਯਾਰ ਤੁਹਾਡੀ ਸੇਵਾ ਦੇ ਸਿਰ ਤੇ ਆ, ਤੁਸੀਂ ਵੱਧ ਚੋਲੋਗੇ, ਪਰ ਗਰਮੀ ਰਹਿਤ ਪੀਸ ਕਹਿ ਸਕਦੇ ਆ ਆਪਾਂ ਇਹਨੂੰ, ਕਿਉਂਕਿ ਗਰਮੀ ਇਹਨੇ ਮਨਾਉਣੀ ਨਹੀਂ ਤੇ ਫੈਟ ਇਹਦੀ ਚੰਗੀ ਆ ਜਾਣੀ ਆ।
ਵੱਡੀ ਆ।
ਇਹਦੀ ਡਿਮਾਂਡ ਫਿਰ ਵੀਰੇ?
ਇਹ 51,000 ਦੀ ਦੇਵਾਂਗੇ ਜੱਸ ਨੂੰ ਵੀ।
ਠੀਕ ਆ ਜੀ, ਇਹਦਾ ਵੀ ਜਮਾ ਜਾਇਜ਼ ਡਿਮਾਂਡ ਹੀ ਆ, 51,000 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ ਜੀ।
ਲੇਵਾ ਬਹੁਤ ਲੱਗਾ ਗਾਂ।
ਜਿਹਨੂੰ ਪਸੰਦ ਆਊਗੀ, ਹਜੇ ਤਾਂ ਬਾਈ ਦਿਨ ਲੈਂਦੀ ਆ, ਜਿੱਦੇ ਮੰਨ ਲਾ ਜਮਾ ਤਿਆਰੀ ਚ ਹੋਈ ਉਹਦੇ ਫਸਿਆ ਪਿਆ ਹੋਣਾ ਹਵਾਨਾ।
ਹਾਂ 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 ਹਾਂ,
ਅੱਗੇ ਵੀਰੇ 6 ਨੰਬਰ ਜੀ, ਇਹ ਵੀ HF ਚ ਆ ਜਾਂਦੀ ਆ, ਉਹ ਕ੍ਰੋਸ ਅੰਗ ਸੀ, ਇਹ HF ਸੂਆ ਵੀਰੇ ਕਿੰਨਵਾਂ ਜੀ?
ਵੱਡੀ ਵੈੜ ਆ ਗਈ ਐਚ ਐਫ ਬਈ। ਇਹ ਦੂਜਾ ਸੂਆ, 6 ਦੰਦ ਆ ਮੂੰਹ ਤੋਂ
ਠੀਕ ਆ, ਮੂੰਹ ਤੋਂ 6 ਦੰਦ ਦਾ। ਹਾਈਟ ਦੀ ਗੱਲ ਕਰਕੇ ਤਾਂ ਹੋਊ ਬਈ 5.5 ਫੁੱਟ ਦੇ ਆਸ-ਪਾਸ ਜੀ ਹੋਊਗਾ, 5.5 ਫੁੱਟ ਦੇ ਆਸ-ਪਾਸ ਹੋਊਗਾ ਜੀ ਅੰਦਾਜ਼ਾ ਜਾਂ, ਕਿਉਂਕਿ ਬਾਈ ਦਾ ਅੰਦਾਜ਼ਾ ਤੁਸੀਂ ਲਾ ਲਿਓ, ਬਾਈ ਦੇ ਉਸ ਦੇ ਮੋਢੇ ਤੇ ਕਰਾਉਂਦੀ ਆ ਜਿਹੜਾ ਤੋਰਦਾ ਗਾ ਜੀ।
ਹੋਊਗਾ ਬਈ।
ਦਿਨ ਕਿੰਨੇ ਲੈਂਦੀ ਆ ਬਾਈ?
ਇਹ ਵੱਛੀ ਨਾ ਲਈ ਆਪਣੇ ਲੋਕਲ ਲਈ ਫਾਰਮ ਤੋਂ ਆ, 10 ਕੁ ਗਾਈਆਂ ਸੀਗੀਆਂ।
ਠੀਕ ਆ ਜੀ, ਠੀਕ ਆ ਬਾਈ। ਛੋਟਾ ਫਾਰਮ ਸੀਗਾ, ਦੁੱਧ ਦਾ ਕੰਮ ਸੀਗਾ, ਜਿੰਨਾ ਤੋਂ ਬਾਈ ਦੱਸਦਾ ਲੈ ਕੇ ਆਂਦੀ ਆ।
ਹਾਂ ਹਾਂ, ਮੋੜ ਕੇ ਵਿਖਾ। ਚਾਰ ਚੂਰ ਖਾਂਦੀ ਆ, ਆਪਣੇ ਸਾਈਲੇਜ ਹੈ ਨੀਗਾ, ਆਪਣੇ ਪੱਠੇ ਗਾਣੇ ਅੱਜ ਚੱਕ ਲਏ ਆ, ਕੱਲ ਖਾਦੇ ਨੀਗੇ,
ਮੋੜ ਲਈ ਵੀਰ, ਥੋੜਾ ਜਿਹਾ ਘੱਟ ਖਾਂਦੀ ਹੋਊਗੀ, ਖਾਦੇ ਨੀਗੇ, ਪੈ ਜਾਂਦਾ ਫਰਕ ਪਸ਼ੂ ਦਾ ਬਾਈ।
ਅੱਜ ਪੂਰੇ ਖਾ ਲਏ।
ਠੀਕ ਆ ਜੀ। ਥੋੜਾ ਜਿਹਾ ਬਾਈ ਕਹਿੰਦਾ ਸਾਈਲੇਜ ਚੋਂ ਆਈ ਆ ਤੇ ਆਪਣੇ ਸਾਈਲੇਜ ਮੁੱਕਿਆ ਵਾ ਹਜੇ ਪਾਉਣ ਵਾਲਾ ਜੀ, ਤਾਂ ਕਰਕੇ ਥੋੜਾ ਜਿਹਾ ਖਾਣ ਪੀਣ 'ਚ ਦਿੱਕਤ ਆ ਗਈ ਆ।
ਤੇ ਦਿਨ ਕਿੰਨੇ ਲੈਂਦੀ ਹੈ ਬਾਈ?
ਦਿਨ ਬਸ 5 ਜਾਂ 6 7 ਇੱਥੇ ਲੈ ਜੀ।
ਕਿੰਨਾ ਪਾਜੂ ਦੁੱਧ?
ਦੁੱਧ ਵੀ ਇਹਦਾ ਆਪਾਂ ਨੂੰ 26 ਲੀਟਰ ਦੱਸਿਆ ਐਤਕੀ, ਹੁਣ ਅਗਲੇ ਦੀ ਸੇਵਾ ਏ।
ਠੀਕ ਹੈ ਜੀ।
ਇਹ 52,000 ਦੀ ਜੈਸ ਨੂੰ ਦੇਣੀ, 100 ਰੁਪਏ ਛੋਟ ਕਰਨੀ ਕਹਿੰਦੀ।
ਠੀਕ, ਜਮਾ ਜਾਇਜ਼ ਡਿਮਾਂਡ ਆ ਜੀ, 52,000 ਦੀ ਦੇਣੀ ਆ।
ਹਾਂ
ਥਣਾਂ ਦੀਆਂ ਵੀਰੇ ਸਾਰੀਆਂ ਹੀ ਡਨ ਹੋਣਗੀਆਂ ਜੀ।
ਹਾਂ, ਥਣਾਂ ਦੀ ਗਾਰੰਟੀ ਹੈ।
ਠੀਕ ਆ ਜੀ। ਥਣ ਚਾਰੇ ਗੈਪ ਤੇ ਲੱਗੇ ਹੋਏ, ਹੱਥੀ ਚਵਾਈ ਵਾਲਾ 6 ਨੰਬਰ ਦਾ, 52,000 ਵੀਰੇ।
52 ਲੈਣਾ, 50 ਦੀ ਵੀ ਨਹੀਂ ਹੋਣੀ ਪਰ।
ਠੀਕ ਆ ਜੀ, 52 ਲੈਣਾ ਹੀ ਲੈਣਾ ਬਾਈ ਕਹਿੰਦਾ, ਚਲੋ 100 200 500 ਛੋੜ ਹੋ ਜੂਗੀ ਉਹਦੇ ਚੋਂ।
ਹਾਂ,
ਅੱਗੇ ਵੀਰੇ 7 ਨੰਬਰ ਲੈ ਚੱਲੀ ਵੀਰੇ।
ਇਹ ਵੀ HF ਵੈੜ ਆ ਬਈ।
ਠੀਕ ਆ ਜੀ, ਇਹ ਵੀ HF ਆ ਜਾਂਦੀ। ਸੂਆ ਕਿੰਨਵਾਂ ਜੀ?
ਇਹ ਵੀ ਦੂਜਾ ਸੂਆ, 10 ਦਿਨਾਂ ਦੀ ਕੱਚੀ ਆ।
ਠੀਕ ਆ, ਇੱਧਰ ਨੂੰ ਲੈ ਚੱਲੀ ਵੀਰੇ। ਦਿਨ 10 ਪਏ ਆ, ਵਾਹਵਾ ਕੱਚੀ ਆ ਫਿਰ ਤਾਂ ਪੂਰੀ ਕੱਚੀ ਆ।
ਰੋਕ ਲਾ ਇੱਥੇ,
ਬਾਕੀ ਕਈ ਵਾਰ ਕਰਮ ਵਾਲਾ ਪਸ਼ੂ ਇੱਕ ਦੋ ਦਿਨ ਉੱਪਰ ਵੀ ਲਿਜਾ ਸਕਦਾ। ਕਿੰਨਾ ਦੁੱਧ ਦਿੱਤਾ ਬਾਈ ਇਹਨੇ?
ਰੋਕ ਲਾ।
ਰੋਕ ਲਈ ਵੀਰੇ।
ਥਣ ਤੁਹਾਨੂੰ ਬਹੁਤ ਚੰਗਾ ਲੱਗਾ ਗਾਂ ਨੂੰ।
ਠੀਕ ਹੈ ਜੀ, ਦੁੱਧ ਬਾਈ ਕਿੰਨਾ ਪਾਇਆ ਇਹਨੇ?
ਉਹਦਾ 24-25 ਲੀਟਰ ਦਾ ਤਾਵਾ ਬਈ।
ਠੀਕ ਹੈ, ਜਾਊ ਬਾਈ ਪਲੱਸ ਇੱਕ ਯਾਰ।
ਹਾਂ,
ਥਣ ਚੈੱਕ ਕਰੋ ਜੀ ਕੱਲਾ ਕੱਲਾ। ਬਾਕੀ ਝੋਲ ਬਾਈ ਬਹੁਤ ਪਈ ਆ ਹਵਾਨੇ 'ਚ ਕਰਮ ਵਾਲੀ ਦੇ, ਵਜਨ ਵਜੂਦ ਪੂਰਾ।
ਇਧਰੋਂ ਵਿਖਾ ਦੇ ਬਈ, ਨਾੜਾਂ ਵਿਖਾ,
ਮਿਲਕ ਵੇਨ ਚੈੱਕ ਕਰ ਸਕਦੇ ਹੋ ਹਵਾਨੇ ਤੇ, ਤੇ ਜਿਹੜੀ ਮੇਨ ਮਿਲਕ ਵੇਨ ਆਉਂਦੀ ਆ ਰੱਸੇ ਵਾਂਗੂ ਵਲਾਂ ਵਾਲੀ ਸਟਰੋਂਗ ਆਉਂਦੀ ਆ।
ਮੋੜ ਮੂੰਹ ਵਿਖਾ,
ਮੋੜ ਲਈ ਵੀਰ, ਫੇਸ ਕੁਆਲਿਟੀ ਸੋਹਣੀ ਆ ਜੀ, ਚੈੱਕ ਕਰ ਸਕਦੇ ਹੋ ਤੁਸੀਂ।
ਇਧਰੋਂ ਵੀ ਮਿਲਕ ਵੇਣ ਵਿਖਾ,
ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ, ਮਿਲਕ ਵੇਨ ਇਧਰੋਂ ਵੀ ਚੈੱਕ ਕਰ ਸਕਦੇ ਹੋ।
ਥਣ ਵਿਖਾ ਦੇ ਥੱਲੇ
ਥਣ ਕੱਲਾ ਕੱਲਾ ਨਿਖੜਵਾ, ਫੋਟ ਸ਼ਾਂਕ ਤਾਂ ਹੈ ਨਹੀਂ ਹਨਾ ਬਾਈ?
ਨਾ ਕੋਈ ਫੋੜ ਛਾਣ, ਗਾਰੰਟੀ ਹੈ।
ਠੀਕ ਆ, ਇਹਦੀ ਡਿਮਾਂਡ ਫਿਰ ਕੀ ਰਹਿਣ ਵਾਲੀ ਬਾਈ?
ਇਹ 52,000 ਦੀ ਦੇਵਾਂਗੇ ਜੱਸ ਨੂੰ।
ਅੱਜ ਠੀਕ ਆ ਜੀ, 52,000 ਦੀ ਬਾਈ ਕਹਿੰਦਾ ਇਹ ਦੇ ਦਾਂਗੇ ਯੈਸ ਨੋ ਅੱਜ, ਕਿਉਂਕਿ ਵੀਰੇ ਕੱਚੀ ਆ ਹਜੇ, ਜਿੱਦੇ ਕਰਮ ਵਾਲੀ ਤਿਆਰ ਹੋ ਗਈ ਉਹਦੇ ਰੇਟ ਹੋਰ ਹੋਊਗਾ ਜੀ।
ਹਾਂ,
ਬਾਕੀ ਥਣਾਂ ਦੇ ਸਾਈਜ਼ ਇੱਧਰੋਂ ਵੀ ਚੈੱਕ ਕਰ ਸਕਦੇ, ਦੁੱਧ ਚੰਗਾ ਪਾਜੂ, ਬਾਕੀ ਦੁੱਧ ਸੇਵਾ ਦਾ ਹੀ ਹੁੰਦਾ, ਜੇ ਕੋਈ ਜਿੰਨੀ ਵੀਰ ਕਰ ਲੂਗਾ ਉਨੀ ਲੈ ਲੂਗਾ।
ਵਿਖਾ ਦੇ ਬੱਲੇ।
ਅੱਗੇ ਵੀਰੇ 8 ਨੰਬਰ, ਇਹ ਅੰਗ ਆ ਜਾਂਦਾ ਕ੍ਰੋਸ ਜੀ।
ਇਹ ਕ੍ਰੋਸ ਵੈੜ ਆ ਗਈ ਬਈ। ਹਾਂ, ਮੂੰਹ ਮੱਥਾ ਥਣ ਵਿਖਾ ਦੇ।
ਸੂਆ ਕਿੰਨਵਾਂ ਜੀ?
ਸੂਆ ਇਹ ਤੀਜਾ ਸੂੰਦੀ ਆ ਹੁਣ।
ਸੂਆ ਸੂੰਦੀ ਆ ਤੀਜਾ। ਠੀਕ ਆ ਬਾਈ, ਦਿਨ ਕਿੰਨੇ ਲੈਂਦੀ ਆ ਜੀ?
ਹਾਂ, ਦਿਨ 7,
7 ਪਈ ਆ। ਕਿੰਨਾ ਕੁ ਬਾਜੂ ਦੁੱਧ?
ਦੁੱਧ ਦਾ ਰਿਕਾਰਡ ਦਾ 22 ਲੀਟਰ ਦਾ ਬਈ, ਪਲੱਸ ਜਾਊ ਐਤਕੀ।
ਜਾਊ ਪਲੱਸ ਬਾਈ ਇੱਕ ਯਾਰ।
ਚਲ ਪੁੱਤੇ,
ਠੀਕ ਆ ਜੀ,
ਬਹੁਤ ਚੰਗੀ ਵੈੜ ਆ।
ਠੀਕ ਆ ਜੀ, ਤਿਆਰੀ ਚੰਗੀ ਕਰਦੀ ਹੁੰਦੀ, ਹਵਾਨਾ ਸੋਹਣਾ ਤਿਆਰ ਕਰੀ ਬੈਠੀ ਆ।
ਰੋਕ ਲਾ ਨੇ।
ਬਾਕੀ ਚੈੱਕ ਕਰ ਸਕਦੇ ਹੋ ਥਣ ਕੱਲਾ ਕੱਲਾ ਨਿਖੜਵਾ, ਝੋਲ ਬਹੁਤ ਪਈ ਆ ਹਵਾਨੇ 'ਚ। ਗਰਮੀ ਵਾਲਾ ਤੋਹਫਾ ਜੀ, ਗਰਮੀ ਗਰਮ ਆਫਰ ਲਾ ਦੇਣੀ ਹੈ, ਜਮਾ ਜਾਇਜ਼ ਕਰ ਦੇਣਾ ਰੇਟ ਦਾ।
ਅੱਠਾਂ ਮਗਰ ਇੱਕ ਆਫਰ ਲਾ ਦੇਣੀ ਅੱਜ। ਹਾਂ ਹਾਂ, ਇਹ 47,000 ਦੀ ਜੈਸ ਨੂੰ ਦੇ ਦੇਣੀ ਆ।
ਕਿੰਨਾ ਕਰ ਦੇਣਾ ਬਾਈ? ਹੋਰ ਲੈਸ ਕਰ ਦੇ,
ਇਹ ਬਸ ਰੇਟ ਆਇਆਂ ਵਾਲਾ ਪਸ਼ੂ ਦਾ ਰੇਟ ਹੈ ਇਹਦਾ, ਕੋਈ ਨਫੇ ਵਾਲਾ ਕੰਮ ਹੈ ਨਹੀਂ। ਗਾਂ ਮੜਾ ਗਾਂ ਦਾ ਵਿਖਾ ਚੀਜ਼ ਕੀ ਹੈ ਯਾਰ।
ਨਫੇ ਵਾਲਾ ਤੋਰ ਇੱਧਰ ਨੂੰ ਲੈ ਚੱਲੇ, ਜਮਾ ਛੋਟਾ ਜਿਹਾ ਰੇਟ ਆ ਬਾਈ ਕਹਿੰਦਾ ਆਫਰ 'ਚ ਹੀ ਆ ਇਹ।
ਸਾਰੀਆਂ ਗਾਂਆਂ ਚੋਂ ਗਾਂ ਚੰਗੀ, ਕੋਈ ਕੋਲ ਆ ਕੇ ਭੈਣ ਭਰਾ ਵੇਖੇ ਆਏ ਨਾ ਕੋਈ ਗੇੜਾ ਵੱਜੂ ਕਿਸੇ ਦਾ।
ਠੀਕ ਆ ਜੀ, 47,000 ਰੁਪਿਆ ਇਹਦੀ ਡਿਮਾਂਡ ਆ ਜੀ। ਬਾਕੀ ਬੰਦੇ ਵੀਰੇ ਲੈਸ ਉਹਦੇ 'ਚ ਹੋ ਜੂਗੀ ਜੀ, ਜਿਹਨੂੰ ਪਸੰਦ ਆਊਗੀ।
ਬੰਨ ਦੇ ਬੰਨ ਦੇ ਭਾਜਾ।
ਪਾਣੀ ਪੀ ਲੈਂਦੇ, ਕੋਈ ਗੱਲ ਨਹੀਂ ਬਾਈ, ਗਰਮੀ ਆ, ਮਾਣ ਤਾਣ ਉਹਦੇ ਚੋਂ ਬਾਈ ਕਹਿੰਦਾ ਕਰ ਦਾਂਗੇ ਜੀ। ਜਿਹਨੂੰ ਪਸੰਦ ਆਊਗੀ ਨੰਬਰ ਸਕਰੀਨ ਤੇ ਚੱਲੂਗਾ। ਬਾਕੀ ਇੱਕ ਤੋਂ ਇੱਕ ਪੀਸ ਚੰਗਾ ਹੀ ਆ ਜੀ।
ਤਸੱਲੀ ਪਰਖ ਤੁਸੀਂ ਕਰੋਗੇ, ਕਿਉਂਕਿ ਵੀਰੇ ਪੈਸੇ ਤੁਸੀਂ ਲਾਉਣੇ ਆ। ਜਿਹਨੇ ਜਰਸੀਆਂ ਲੈਣੀਆਂ ਜਰਸੀਆਂ ਲੈ ਸਕਦਾ ਜੀ, ਜਿਹਨੂੰ HF ਜਾਂ ਕ੍ਰੋਸ ਦਾ ਸ਼ੌਂਕ ਆ ਆਪਦੇ ਆ ਕੇ ਕ੍ਰੋਸ ਦਾ ਸੌਦਾ ਬਾਈ ਨਾਲ ਕਰ ਸਕਦਾ ਹੈ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ। ਧੰਨਵਾਦ।